ਪੰਜ ਸੌ ਤੇ ਇੱਕ ਹਜ਼ਾਰ ਦੇ ਨੋਟ ਬੰਦ ਕੀਤੇ ਜਾਣ ਤੋਂ ਬਾਅਦ ਮਾਰਕੀਟ ਤੇ ਇਸ ਦਾ ਕੀ ਅਸਰ ਪੈ ਰਿਹਾ ਹੈ, ਇਹ ਅਸੀਂ ਜਾਣਨ ਦੇ ਲਈ ਚੰਡੀਗੜ੍ਹ ਦੇ ਜੋ ਹੋਟਲ ਐਂਡ ਰੈਸਟੋਰੈਂਟ ਐਸੋਸੀਏਸ਼ਨ ਦੇ ਜਨਰਲ ਸੈਕਟਰੀ ਨੇ ਗੁਰਵਿੰਦਰ ਸਿੰਘ ਜੁਨੇਜਾ ਮੇਰੇ ਨਾਲ ਨੇ, ਖਾਸ ਤੌਰ ਤੇ ਕਿਉਂਕਿ ਹੋਟਲ ਇੰਡਸਟਰੀ ਕਾਫੀ ਪ੍ਰਭਾਵਿਤ ਹੋ ਰਹੀ ਹੈ। ਜੁਨੇਜਾ ਸਾਹਿਬ, ਮੈਂ ਇਹ ਜਾਣਨਾ ਚਾਹੂੰਗਾ ਤੁਹਾਡੇ ਕੋਲੋਂ, ਇਹ ਜੋ ਨੋਟਬੰਦੀ ਦਾ ਫੈਸਲਾ ਹੋਇਆ, ਹੋਟਲ ਔਰ ਰੈਸਟੋਰੈਂਟ ਤੇ ਇਹਦਾ ਕੀ ਅਸਰ ਪੈ ਰਿਹਾ ਹੈ?
ਇਹਦਾ ਮੇਨ ਡਾਇਰੈਕਟ ਇਫੈਕਟ ਤਾਂ ਇਹ ਪੈ ਰਿਹਾ ਜੀ ਕਿ ਓਵਰਆਲ ਸੇਲਸ ਜਿਹੜੀਆਂ ਨੇ ਤਕਰੀਬਨ ਵੀਹ ਤੋਂ ਪੱਚੀ ਪਰਸੈਂਟ ਡਾਊਨ ਚੱਲ ਰਹੀਆਂ ਜਦੋਂ ਦਾ ਇਹ ਐਲਾਨ ਹੋਇਆ ਕਿ ਪੰਜ ਸੌ ਹਜ਼ਾਰ ਦੇ ਨੋਟ ਨਹੀਂ ਲਿੱਤੇ ਜਾਣਗੇ, ਕਿਉਂਕਿ ਲੋਕਾਂ ਕੋਲੋਂ ਪੇ ਕਰਨ ਲਈ ਪੈਸੇ ਹੀ ਨਹੀਂ ਹੈਗੇ। ਕ੍ਰੈਡਿਟ ਕਾਰਡ ਦਾ ਸਵਾਈਪ ਰੇਸ਼ੋ ਤਕਰੀਬਨ ਤੀਹ ਪਰਸੈਂਟ ਸੀਗਾ ਔਰ ਸੱਤਰ ਪਰਸੈਂਟ ਕਲੈਕਸ਼ਨ ਕੈਸ਼ ਦੀ ਸੀਗੀ, ਔਰ ਉਹ ਕੈਸ਼ ਮਾਰਕੀਟ ਵਿੱਚ ਨਾ ਹੋਣ ਨਾਲ ਇਹਦਾ ਫਰਕ ਪਿਆ ਹੈਗਾ। ਔਰ ਇਸ ਵੇਲੇ ਕ੍ਰੈਡਿਟ ਕਾਰਡ ਸਵਾਈਪ ਦਾ ਰੇਟ ਨੱਬੇ ਪਰਸੈਂਟ 'ਤੇ ਹੈਗਾ। ਜਿਹੜਾ ਸੱਠ ਪਰਸੈਂਟ ਦਾ ਡਿਫਰੈਂਸ ਸੀਗਾ ਉਹ ਆਲਮੋਸਟ ਲੋਕਾਂ ਕੋਲੋਂ ਪੈਸੇ ਹੈ ਨਹੀਂ ਦੇਣ ਵਾਸਤੇ, ਔਰ ਇਸ ਵਜ੍ਹਾ ਨਾਲ ਪੱਚੀ ਤੀਹ ਪਰਸੈਂਟ ਦੇ ਕਰੀਬ ਮਾਰਕੀਟ ਸਾਡੀ ਜਿਹੜੀ ਹੈਗੀ ਹੈ ਡਾਊਨ ਹੈ, ਸੇਲਸ ਸਾਡੀਆਂ ਡਾਊਨ ਨੇ। ਅੱਜ ਦੀ ਡੇਟ ਵਿੱਚ ਕੈਸ਼ ਕਰੰਚ ਹੈ ਇਸ ਲਈ।
ਜੋ ਹੋਟਲ ਇੰਡਸਟਰੀ ਦੀ ਗੱਲ ਕਰੀਏ ਤਾਂ ਜਿਹੜੀ ਕੈਂਸਲੇਸ਼ਨ ਹੈ ਰੂਮਸ ਦੀ, ਉਹ ਹੋ ਰਹੀ ਹੈ ਜਾਂ ਲੋਕਾਂ ਨੇ ਆਪਣੇ ਪ੍ਰੋਗਰਾਮ ਕੈਂਸਲ ਕਰਤੇ ਨੇ? ਕਿਉਂਕਿ ਇਹ ਜਿਹੜੇ ਦਿਨ ਹੈਗੇ ਨੇ, ਖਾਸ ਤੌਰ ਤੇ ਨਵੰਬਰ ਤੋਂ ਦਸੰਬਰ ਦੇ ਵਿੱਚ ਲੋਕ ਛੁੱਟੀਆਂ ਤੇ ਜ਼ਿਆਦਾ ਹੁੰਦੇ ਨੇ ਜਾਂ ਵਿਆਹ ਸ਼ਾਦੀਆਂ ਦੇ ਦਿਨ ਹੁੰਦੇ ਨੇ, ਤਾਂ ਇਹਦੇ ਨਾਲ ਕਾਫੀ ਪ੍ਰਭਾਵਿਤ ਹੋਇਆ।
ਜਿਹੜਾ ਜਿੱਥੋਂ ਤੱਕ ਵੈਡਿੰਗਸ ਦੀ ਗੱਲ ਹੈਗੀ ਹੈ, ਉਹ ਜ਼ਰੂਰ ਪ੍ਰਭਾਵਿਤ ਹੋਈਆਂ ਨੇ, ਔਰ ਜਿਹੜੀਆਂ ਵੱਡੀਆਂ ਵੈਡਿੰਗਸ ਹੈਗੀਆਂ ਸੀ, ਵੱਡੇ ਫੰਕਸ਼ਨ ਸੀਗੇ, ਉਹ ਕਈ ਮੇਰੀ ਨੌਲੇਜ ਵਿੱਚ ਹੈਗੇ ਨੇ ਜਿਨ੍ਹਾਂ ਨੇ ਪ੍ਰੋਗਰਾਮ ਕੈਂਸਲ ਕਰਾਏ ਨੇ ਜਾਂ ਛੋਟੇ ਕੀਤੇ ਨੇ, ਕਿਉਂਕਿ ਕੈਸ਼ ਬੈਂਕ ਤੋਂ ਨਿਕਾਲਣਾ ਬੜਾ ਮੁਸ਼ਕਿਲ ਹੈਗਾ ਸੀਗਾ। ਇਹ ਇੱਕ ਦਿਨ ਪਹਿਲੇ ਢਾਈ ਲੱਖ ਰੁਪਏ ਦਾ ਪ੍ਰੋਵੀਜ਼ਨ ਗਵਰਨਮੈਂਟ ਨੇ ਕੀਤਾ ਹੈਗਾ, ਔਰ ਵੈਡਿੰਗ 'ਤੇ ਖਰਚੇ ਢਾਈ ਲੱਖ ਤੋਂ ਕਿਤੇ ਜ਼ਿਆਦਾ ਦੇ ਹੁੰਦੇ ਹੈਗੇ ਨੇ, ਅਤੇ ਇਸ ਕਰਕੇ ਪ੍ਰੋਗਰਾਮ ਛੋਟੇ ਕੀਤੇ ਗਏ ਨੇ ਔਰ ਕੈਂਸਲ ਕੀਤੇ ਗਏ ਨੇ ਜਾਂ ਪੋਸਟਪੋਨ ਵੀ ਕੀਤੇ ਗਏ ਨੇ। ਜਿਹਦੀ ਜਿੱਥੋਂ ਤੱਕ ਗੱਲ ਹੋਟਲ ਰਿਜ਼ਰਵੇਸ਼ਨਸ ਦੀ ਹੈਗੀ ਹੈ, ਰੂਮ ਰਿਜ਼ਰਵੇਸ਼ਨਸ ਦੀ, ਉਹ ਵੀ ਉਹਨਾਂ ਨੂੰ ਵੀ ਅਸਰ ਉਸੇ ਤਰੀਕੇ ਨਾਲ ਤਕਰੀਬਨ ਮੇਰੀ ਨੌਲੇਜ ਦੇ ਹਿਸਾਬ ਨਾਲ ਵੀਹ ਕੁ ਪਰਸੈਂਟ ਜ਼ਰੂਰ ਹੋਇਆ, ਕਿਉਂਕਿ ਵੈਡਿੰਗ ਕੈਂਸਲੇਸ਼ਨਸ ਦੇ ਨਾਲ ਇਕੱਠੀ ਜਿਹੜੀ ਬਲਕ ਬੁਕਿੰਗ ਹੁੰਦੀ ਹੈ ਉਹ ਵੀ ਕੈਂਸਲ ਹੋਈਆਂ ਨੇ, ਜਾਂ ਜਿਹੜਾ ਕਾਰਪੋਰੇਟ ਗੈਸਟ ਹੈਗਾ ਉਹ ਟਰੈਵਲ ਨਹੀਂ ਕਰ ਪਾ ਰਿਹਾ ਕੈਸ਼ ਨਾ ਹੋਣ ਦੀ ਵਜ੍ਹਾ ਨਾਲ, ਉੱਥੇ ਅਸਰ ਪੈ ਰਿਹਾ। ਜਿਹੜਾ ਜਿੱਥੋਂ ਤੱਕ ਕਾਰਪੋਰੇਟ ਕੰਪਨੀਆਂ ਜਿਹੜੀਆਂ ਕ੍ਰੈਡਿਟ ਕਾਰਡ ਨਾਲ ਪੇਮੈਂਟਸ ਕਰਦੀਆਂ ਸੀ ਉਹਨਾਂ 'ਤੇ ਬਹੁਤ ਜ਼ਿਆਦਾ ਅਸਰ ਨਹੀਂ ਹੈਗਾ, ਪਰ ਓਵਰਆਲ ਇੰਪੈਕਟ ਫੂਡ ਬਿਜ਼ਨਸ 'ਤੇ ਔਰ ਰੂਮ ਰਿਜ਼ਰਵੇਸ਼ਨ 'ਤੇ ਤਕਰੀਬਨ ਵੀਹ ਪੱਚੀ ਪਰਸੈਂਟ ਦਾ ਪੈ ਗਿਆ ਹੈਗਾ।
Tourism sector?
ਹਾਂ, ਟੂਰਿਜ਼ਮ ਸੈਕਟਰ ਮਤਲਬ ਬੇਸਿਕਲੀ ਹੈ ਅਸੀਂ ਲੋਕ ਟੂਰਿਜ਼ਮ ਸੈਕਟਰ ਵਿੱਚ ਹੀ ਆ ਗਏ, ਔਰ ਅੱਜ ਦੀ ਡੇਟ ਵਿੱਚ ਅਗਰ ਤੁਸੀਂ ਜੈਪੁਰ ਜਾਣਾ ਹੈ, ਆਗਰਾ ਜਾਣਾ ਹੈ, ਕਿਧਰੇ ਵੀ ਜਾਣਾ ਹੈ, ਤਾਂ ਤੁਸੀਂ ਪ੍ਰੋਗਰਾਮਸ ਪੋਸਟਪੋਨ ਕੀਤੇ ਹੋਏ ਨੇ ਕਿਧਰੇ ਵੀ ਜਾਣ ਵਾਸਤੇ, ਕਿਉਂਕਿ ਤੁਹਾਡੇ ਕੋਲੋਂ ਕਰੰਸੀ ਕੈਸ਼ ਨਹੀਂ ਹੈਗੀ, ਕਿਧਰੇ ਜਾਣ ਵਾਸਤੇ ਤੁਹਾਨੂੰ ਮਤਲਬ ਔਖਾ ਹੋ ਜਾਂਦਾ ਹੈਗਾ। ਦੋ ਹਜ਼ਾਰ ਰੁਪਏ ਦਾ ਤੁਸੀਂ ਨੋਟ ਅੱਗੇ ਕਿਸੇ ਨੂੰ ਦਿੰਦੇ ਹੋ, ਉਹਦੇ ਕੋਲੋਂ ਖੁੱਲ੍ਹੇ ਪੈਸੇ ਨਹੀਂ ਹੁੰਦੇ, ਇਸ ਕਰਕੇ ਤੁਸੀਂ ਟਰਾਂਜ਼ੈਕਟ ਵੀ ਨਹੀਂ ਕਰ ਪਾਉਂਦੇ ਹੈਗੇ ਉਹਦੇ ਨਾਲ, ਕਿ ਕਿਉਂਕਿ ਉਹਦੇ ਕੋਲੋਂ ਖੁੱਲ੍ਹੇ ਦੇਣ ਵਾਸਤੇ ਹੀ ਨਹੀਂ ਹੁੰਦੇ। ਹੁਣ ਜਿਸ ਵੇਲੇ ਪੰਜ ਸੌ ਦੇ ਨੋਟ ਵੀ ਬਾਜ਼ਾਰ ਵਿੱਚ ਆ ਜਾਣਗੇ ਤਾਂ ਥੋੜ੍ਹੀ ਜਿਹੀ ਪੋਜੀਸ਼ਨ ਈਜ਼ੀ ਹੋ ਜਾਏਗੀ, ਲੋਕਾਂ ਨੂੰ ਆਉਣਾ ਜਾਣਾ ਆਸਾਨ ਹੋ ਜਾਏਗਾ।
ਮਾਰਕੀਟ ਇਸ ਜੋ ਪੂਰੇ ਦੌਰ ਚੱਲਦੇ ਤੋਂ ਰਿਕਵਰ ਕਿੰਨੀ ਦੇਰ ਤੱਕ ਕਰ ਪਾਏ, ਕਿੰਨਾ ਟਾਈਮ ਲੱਗੇਗਾ ਔਰ ਕਿੰਨਾ ਜ਼ਿਆਦਾ ਇਹਦਾ ਇਫੈਕਟ ਜਿਹੜਾ ਹੈਗਾ ਉਹ ਮਾਰਕੀਟ ਨੂੰ ਹੁਣ ਤੱਕ ਹੋ ਸਕਦਾ ਤੁਹਾਡੇ ਹਿਸਾਬ ਨਾਲ?
ਦੇਖੋ, ਇਸ ਫਾਈਨੈਂਸ਼ੀਅਲ ਈਅਰ ਵਿੱਚ ਤਾਂ ਮੈਨੂੰ ਲੱਗਦਾ ਕਿ ਤੀਹ ਇਕੱਤੀ ਮਾਰਚ ਤੱਕ ਤਾਂ ਇਹਦਾ ਇਫੈਕਟ ਜ਼ਰੂਰ ਰਹੇਗਾ।
ਉਸ ਤੋਂ ਬਾਅਦ ਓਵਰਆਲ ਇਕਨੋਮੀ ਜੇ ਅਗਰ ਗਵਰਨਮੈਂਟ ਇਸ ਚੀਜ਼ ਨੂੰ ਬੂਸਟ ਕਰਨ ਲਈ ਕੋਈ ਹੋਰ ਕਦਮ ਉਠਾਏਗੀ, ਇਨਕਮ ਟੈਕਸ ਸਲੈਬਸ ਇਨਕਰੀਜ਼ ਕਰੇਗੀ, ਕੋਈ ਟੈਕਸੇਸ਼ਨ ਤੇ ਰਿਬੇਟ ਦੇਗੀ ਤਾਂ ਕਿ ਇੰਡਸਟਰੀ ਚੱਲ ਸਕੇ, ਕਿਉਂਕਿ ਆਲਰੇਡੀ ਟੈਕਸੇਸ਼ਨ ਬੜੀ ਜ਼ਿਆਦਾ ਹੁੰਦੀ ਹੈਗੀ ਹੈ ਔਰ ਬਿਜ਼ਨਸਮੈਨ ਕੋਲੋਂ ਅੱਜ ਦੀ ਡੇਟ 'ਚ ਸਾਨੂੰ ਅਗਰ ਟੈਕ ਈਵਨ ਕੋਈ ਸੈਲਰੀ ਸਟਾਫ ਨੂੰ ਵੀ ਅਗਰ ਕੈਸ਼ ਦੇਣਾ ਹੁੰਦਾ ਤਾਂ ਸਾਡੇ ਕੋਲੋਂ ਨਿਕਾਲਣ ਲਈ ਪ੍ਰੋਵੀਜ਼ਨ ਨਹੀਂ ਹੁੰਦਾ ਹੈਗਾ। ਔਰ ਉਸ ਤੋਂ ਬਾਅਦ ਜੇ ਅਗਰ ਤੁਸੀਂ ਗੱਲ ਇਹ ਕਰਦੇ ਹੈਗੇ ਹੋ ਕਿ ਬਾਅਦ ਵਿੱਚ ਕੀ ਇਫੈਕਟ ਰਹੇਗਾ, ਬੇਸਿਕਲੀ ਤੁਹਾਡਾ ਸਵਾਲ ਇਹ ਹੈਗਾ, ਤਾਂ ਮਾਰਚ ਤੋਂ ਬਾਅਦ ਮੈਂ ਸੋਚਣਾ ਕਿ ਚੀਜ਼ਾਂ ਥੋੜ੍ਹੀਆਂ ਈਜ਼ੀ ਹੋਣਗੀਆਂ। ਗਵਰਨਮੈਂਟ ਦੀ ਪਾਲਿਸੀਜ਼ ਅਗਰ ਪੋਜ਼ੀਟਿਵ ਆਉਣਗੀਆਂ, ਬੈਂਕ ਇੰਟਰਸਟ ਰੇਟਸ ਡਾਊਨ ਹੋਣਗੇ, ਤਾਂ ਫਿਰ ਮੂਵ ਕਰਨਾ ਸ਼ੁਰੂ ਕਰੇਗੀ ਅੱਗੇ ਮਾਰਕੀਟ ਦੁਬਾਰਾ ਤੋਂ ਵਾਪਸੀ ਉੱਥੇ।
ਆਮ ਦਿਨਾਂ ਦੇ ਮੁਕਾਬਲੇ ਅੱਠ ਤਰੀਕ ਤੋਂ ਬਾਅਦ ਨੋਟਬੰਦੀ ਹੋਈ ਆ, ਤੁਹਾਡੇ ਜਿਸ ਰੈਸਟੋਰੈਂਟ ਦੀ ਗੱਲ ਕਰੀਏ ਤਾਂ ਹੁਣ ਜਿਹੜਾ ਦੇਖਿਆ ਜਾਵੇ ਦਿਨ ਭਰ ਦਾ ਪੰਜ ਛੇ ਦਿਨ ਹੋ ਗਏ ਨੇ, ਕਿੰਨੇ ਕੁ ਗ੍ਰਾਹਕ ਆ ਰਹੇ ਨੇ, ਉਸ ਦੇ ਮੁਕਾਬਲੇ ਕਿੰਨਾ ਕੁ ਜ਼ਿਆਦਾ ਘੱਟ ਗਏ ਨੇ ਜਾਂ ਬਿਲਕੁਲ ਹੀ ਆਉਣਾ ਬੰਦ ਹੋ ਗਏ ਨੇ?
ਸਾਡਾ ਫੁੱਟਫਾਲ ਵੀਹ ਤੋਂ ਪੱਚੀ ਪਰਸੈਂਟ ਡਾਊਨ ਹੈ, ਮਤਲਬ ਫੁੱਟਫਾਲ ਡਾਊਨ ਹੈ ਵੀਹ ਤੋਂ ਪੱਚੀ ਪਰਸੈਂਟ ਔਰ ਸੇਲਸ ਡੈਫੀਨੇਟਲੀ ਉਸੇ ਹਿਸਾਬ ਨਾਲ ਸਾਡੀਆਂ ਡਾਊਨ ਨੇ। ਔਰ ਅਜੇ ਡਾਇਰੈਕਟ ਇੰਪੈਕਟ ਤਾਂ ਇਹੀ ਹੈਗਾ ਕਿ ਵੀਹ ਪੱਚੀ ਪਰਸੈਂਟ ਸਾਨੂੰ ਨੁਕਸਾਨ ਹੋ ਰਿਹਾ ਸੇਲਸ ਦਾ।
ਇਸ ਨੂੰ ਗੁਰਵਿੰਦਰ ਸਿੰਘ ਜੁਨੇਜਾ ਜਿਸ ਤਰੀਕੇ ਨਾਲ ਦੱਸਿਆ ਕਿ ਖਾਸ ਤੌਰ ਤੇ ਵਿਆਹਾਂ ਔਰ ਜੋ ਹੋਟਲ ਹੈ ਔਰ ਜੋ ਰੈਸਟੋਰੈਂਟਸ ਨੇ, ਉਹਨਾਂ ਤੇ ਇਹਦਾ ਸਿੱਧਾ ਅਸਰ ਪੈਣਾ ਸ਼ੁਰੂ ਹੋ ਗਿਆ। ਤਾਂ ਫਿਲਹਾਲ ਜੋ ਦੱਸਿਆ ਇੱਕ ਤਰੀਕੇ ਨਾਲ ਕਿ ਵੀਹ ਤੋਂ ਤੀਹ ਪਰਸੈਂਟ ਜਿਹੜੀ ਹੈ ਇਹਨਾਂ ਦੀ ਜਿਹੜੀ ਸੇਲ ਹੈ ਉਹ 'ਤੇ ਅਸਰ ਹੋਇਆ ਔਰ ਇਹਨੂੰ ਰਿਕਵਰ ਕਰਨ ਨੂੰ ਕਾਫੀ ਟਾਈਮ ਲੱਗਿਆ। ਕੈਮਰਾਮੈਨ ਗੁੰਜੀਤ ਦੇ ਨਾਲ ਸਰਬਜੀਤ ਸਿੰਘ, ABP Sanjha, ਚੰਡੀਗੜ੍ਹ।